ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਆ ਜਿਹੜੇ ਟੈਂਪੂ ਅੱਜ ਕੱਲ੍ਹ ਬਹੁਤ ਵਧੀ ਜਾਂਦੇ ਨੇ, ਆ ਟੈਂਪੂ ਡਰਾਈਵ ਵਾਲੇ ਨਹੀਂ ਮੈਂ ਕਹਿ ਰਿਹਾ, ਜਨਾਨੜਿਆਂ ਦੀ ਗੱਲ ਕਰਦਾ। ਔਰ ਕਿੱਡੀ ਘਟੀਆ ਮਾਨਸਿਕਤਾ ਹੈ ਸਿੱਖ ਵਿਰੋਧੀਆਂ ਦੀ। ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ ਗੇ ਪ੍ਰਾਈਡ ਪਰੇਡ ਕੱਢਣ ਦੀ ਹਮਾਕਤ ਕਰਨ ਲੱਗ ਪਏ ਕਿ ਕਿਸੇ ਤਰ੍ਹਾਂ ਅੰਮ੍ਰਿਤਸਰ ਨੂੰ, ਮਤਲਬ ਗੁਰੂ ਦੀ ਨਗਰੀ ਨੂੰ ਨੀਵਾਂ ਦਿਖਾਇਆ ਜਾ ਸਕੇ ਤੇ ਸਿੱਖ ਕੌਮ ਦੇ ਸਿਧਾਂਤਾਂ ਤੇ ਸੱਟ ਮਾਰੀ ਜਾ ਸਕੇ। ਹੁਣ ਇੱਕ ਗੱਲ ਇਹ ਕਰਨੀ ਹੈ ਕਿ ਇਹ ਇੰਨੇ ਵਾਧੇ ਕਿਉਂ ਪਏ ਆ? ਜਿਹੜੇ ਗੇ ਨੇ ਜਾਂ ਟੈਂਪੂ ਨੇ, ਇੰਨੇ ਕਿਉਂ ਵੱਧ ਰਹੇ ਆ? ਉਹਦੇ 'ਚ ਮਾਪਿਆਂ ਦਾ ਕਸੂਰ ਆ ਸਾਰਾ। ਉਹ ਮੈਂ ਦੱਸਦਾ ਕਿੱਦਾਂ। ਪਹਿਲਾ ਕਾਰਨ ਇਹ ਆ ਕਿ ਪੈਸੇ ਦੀ ਦੌੜ ਪਿੱਛੇ ਮਾਪੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤੇ ਉਹਨਾਂ ਨੂੰ ਹੋਸਟਲ ਦੇ ਵਿੱਚ ਦਾਖਲ ਕਰਾ ਦਿੰਦੇ ਨੇ, ਜਿੱਥੇ ਕਿ ਬੱਚਿਆਂ ਦੀਆਂ ਆਦਤਾਂ ਵਿਗੜ ਸਕਦੀਆਂ ਨੇ। ਨੰਬਰ ਦੋ, ਅੱਜ ਕੱਲ੍ਹ ਸਬਜ਼ੀਆਂ ਦੇ ਵਿੱਚ ਨਾ ਜਿਹੜਾ ਆਕਸੀਟੋਸਿਨ ਨਾਂ ਦਾ ਇੱਕ ਹਾਰਮੋਨ ਵਰਤਿਆ ਜਾਂਦਾ, ਜਿਸ ਸਾਲਟ ਦੇ ਪਸ਼ੂਆਂ ਨੂੰ ਵੀ ਟੀਕੇ ਲੱਗਦੇ ਨੇ ਦੁੱਧ ਵਾਸਤੇ ਜਿਹੜੇ ਲਾਏ ਜਾਂਦੇ ਆ ਪਸਮਾਉਣ ਲਈ, ਉਹ ਹਾਰਮੋਨਸ ਤੇ ਹੋਰ ਵੀ ਕਈ ਜਿਹੜੇ ਹਾਰਮੋਨਸ ਸਬਜ਼ੀਆਂ ਦੇ ਵਿੱਚ ਵਰਤੇ ਜਾਂਦੇ ਨੇ ਉਹਨਾਂ ਨੂੰ ਮਤਲਬ ਵਧਾਉਣ ਵਾਸਤੇ। ਕੇਲੇ ਪਕਾਉਣ ਲਈ ਅੱਜ ਕੱਲ੍ਹ ਇੱਕ ਕੈਮੀਕਲ ਵਰਤਿਆ ਜਾਂਦਾ, ਪਲਾਂਟ ਗਰੋਥਰ ਨਾਂ ਦੀ ਇੱਕ ਦਵਾਈ ਆ, ਜਿਹੜੀ ਥੋੜ੍ਹੇ ਟਾਈਮ 'ਚ ਹੀ ਜਿਹੜੀ ਕੇਲਿਆਂ ਦਾ ਪਾਣੀ ਦੇ ਵਿੱਚ ਘੋਲ ਕੇ ਤੇ ਕੇਲੇ ਨੂੰ ਡੋਬਾ ਦੇ ਕੇ ਤੇ ਪਾਣੀ ਦੇ ਉਹਦੇ ਨਾਲ ਕੇਲੇ ਪੱਕ ਜਾਂਦੇ ਆ। ਹੋਰ ਵੀ ਕਈ ਦਵਾਈਆਂ ਜਿਹੜੀਆਂ ਅੰਨ੍ਹੇਵਾਹ ਵਰਤੀਆਂ ਜਾ ਰਹੀਆਂ ਨੇ, ਪੈਸਟੀਸਾਈਡ ਅੰਨ੍ਹੇਵਾਹ ਵਰਤੇ ਜਾ ਰਹੇ ਆ, ਉਹ ਸਾਡੇ ਸਰੀਰ 'ਤੇ ਬੁਰਾ ਪ੍ਰਭਾਵ ਪਾਉਂਦੇ ਆ। ਜਦੋਂ ਬੱਚਾ ਨੌ ਦਸ ਸਾਲ ਦਾ ਹੋ ਜਾਂਦਾ, ਚੌਦਾਂ ਸਾਲ ਤੱਕ ਜਿਹੜੇ ਆ ਸਾਡੇ ਸਰੀਰ 'ਚ ਟੈਸਟੋਸਟੀਰੋਨ ਹਾਰਮੋਨਸ ਜਿਹੜੇ ਇਨਕਰੀਜ਼ ਹੁੰਦੇ ਆ, ਜਿਹੜੇ ਕਿ ਬੰਦੇ ਦਾ ਜਿਹੜਾ ਮਰਦਾਨਗੀ ਨੂੰ ਤੈਅ ਕਰਦੇ ਆ। ਸਾਡੇ ਸਰੀਰ ਦੇ ਵਿੱਚ ਕੁਦਰਤ ਨੇ ਸਿਸਟਮ ਬਣਾਇਆ ਕਿ ਇਹਨਾਂ ਚੀਜ਼ਾਂ ਕਰਕੇ ਹੀ ਬੰਦੇ 'ਚ ਸੈਕਸ ਪੈਦਾ ਹੁੰਦਾ, ਬੰਦੇ ਦਾ ਰੁਝਾਨ ਜਿਹੜਾ ਹੈ ਔਰਤ ਵੱਲ ਹੁੰਦਾ ਤੇ ਗਾਂਹ ਜਾ ਕੇ ਉਹਨਾਂ ਦਾ ਰਿਸ਼ਤਾ ਬਣਦਾ ਪਤੀ ਪਤਨੀ ਦਾ ਤੇ ਬੱਚੇ ਪੈਦਾ ਹੁੰਦੇ ਨੇ। ਹੁੰਦਾ ਕੀ ਆ ਕਿ ਇੰਬੈਲੈਂਸਿੰਗ ਹੋ ਜਾਂਦੀ, ਹਾਰਮੋਨਸ ਜਿਹੜੇ ਆ ਨਾ ਘੱਟ ਵੱਧ ਜਾਂਦੇ ਆ। ਜੇ ਬੰਦਿਆਂ ਦੇ ਵਿੱਚ ਐਸਟ੍ਰੋਜਨ ਵੱਧ ਗਏ ਆ, ਜਨਾਨੀਆਂ 'ਚ ਟੈਸਟੋਸਟੀਰੋਨ ਵੱਧ ਗਏ ਆ, ਉਹ ਗੜਬੜ ਜੀ ਹੋ ਜਾਂਦੀ ਆ। ਮਾਪੇ ਕੀ ਕਰਦੇ ਆ? ਸਮਾਜ ਦੇ ਡਰ ਤੋਂ ਬੱਚਿਆਂ ਨੂੰ ਲੁਕੋ ਕੇ ਅੰਦਰ ਰੱਖਦੇ ਆ। ਉਹਨਾਂ ਦੇ ਮਨ 'ਚ ਇੱਕ ਡਰ ਬਹਿ ਜਾਂਦਾ, ਆਮ ਧਾਰਨਾ ਦਿਮਾਗ ਲੋਕਾਂ ਦੇ ਦਿਮਾਗ ਦੇ ਵਿੱਚ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤੇ ਹਿਜੜੇ ਜਾਂ ਖੁਸਰੇ ਫੜ ਕੇ ਲੈ ਜਾਣਗੇ ਬੱਚੇ ਨੂੰ। ਨਹੀਂ, ਧੱਕੇ ਦੇ ਨਾਲ ਕਿਸੇ ਦੇ ਬੱਚੇ ਨੂੰ ਕੋਈ ਫੜ ਕੇ ਨਹੀਂ ਖੜ ਸਕਦਾ। ਤੁਸੀਂ ਆਪਣੇ ਬੱਚਿਆਂ ਦਾ ਇਲਾਜ ਕਰਾਓ ਡਾਕਟਰ ਕੋਲੋਂ, ਹਾਰਮੋਨਲ ਥੈਰੇਪੀ ਕਰਾਓ।
ਜੇ ਕੁੜੀਆਂ ਦੇ ਚਿਹਰੇ ਦੇ ਉੱਤੇ ਜ਼ਿਆਦਾ ਵਾਲ ਨੇ ਜਾਂ ਤੁਹਾਨੂੰ ਕੋਈ ਲੱਛਣ ਇੱਦਾਂ ਦੇ ਪ੍ਰਤੀਤ ਹੁੰਦੇ ਨੇ, ਜਾਂ ਮੁੰਡਿਆਂ ਦੀ ਉਮਰ ਜਦੋਂ ਦਸ ਬਾਰਾਂ ਸਾਲ ਹੋ ਜਾਂਦੀ ਆ, ਉਹਦੇ ਵਿੱਚ ਲੱਛਣ ਤੁਹਾਨੂੰ ਦਿਸਦੇ ਨੇ ਗਲਤ, ਜਨਾਨੀਆਂ ਵਾਲੇ ਕੱਪੜੇ ਪਾ ਕੇ ਜਾਂ ਡਾਂਸ ਕਰਨਾ, ਨੱਚਣਾ, ਜਨਾਨੀਆਂ ਵਾਲੇ ਸੈਂਡਲ ਪਾਉਣੇ, ਮੇਕਅਪ ਵਾਲਾ ਸਮਾਨ ਵਰਤਣਾ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ ਬੱਚਾ ਕਰਦਾ, ਸਮਝੋ ਕਿ ਉਹਦੇ ਵਿੱਚ ਹਾਰਮੋਨਸ ਜਿਹੜੇ ਨੇ ਨਾ ਉਹ ਗੜਬੜ ਹੋ ਗਈ ਆ। ਉਹਨੂੰ ਲੁਕੋਵੋ ਨਾ, ਉਹਨੂੰ ਡਰਾ ਧਮਕਾ ਕੇ ਉਹਨੂੰ ਮਤਲਬ ਦਬਾਉਣ ਦੀ ਕੋਸ਼ਿਸ਼ ਨਾ ਕਰੋ, ਡਾਕਟਰਾਂ ਦੇ ਕੋਲੋਂ ਇਲਾਜ ਕਰਾਓ। ਹਾਰਮੋਨਲ ਥੈਰੇਪੀ ਜਿਹੜੀ ਆ, ਇਹਦੇ ਨਾਲ ਬੱਚਿਆਂ ਦਾ ਇਲਾਜ ਹੋ ਜਾਂਦਾ। ਅਤੇ ਜਦੋਂ ਤੁਸੀਂ ਦੱਸੋਗੇ ਨਾ ਕਿਸੇ ਨੂੰ, ਬੱਚਾ ਜਦੋਂ ਜਵਾਨ ਹੋ ਜਾਏਗਾ ਤੇ ਤੁਹਾਡੇ ਤੋਂ ਚੋਰੀ ਜਾ ਕੇ ਉਹ, ਕਿਉਂਕਿ ਇੱਕ ਕੁਦਰਤ ਹੈ, ਜਦੋਂ ਉਹਦੇ ਸਰੀਰ 'ਚ ਹਾਰਮੋਨਸ ਹੀ ਔਰਤਾਂ ਵਾਲੇ ਨੇ ਤੇ ਉਹਦਾ ਝੁਕਾਅ ਬੰਦਿਆਂ ਵੱਲ ਹੋਣਾ ਲਾਜ਼ਮੀ ਹੈ ਤੇ ਉਹ ਗਲਤ ਸੰਬੰਧ ਬਣਾਏਗਾ ਤੇ ਮੈਡ ਸੰਧੂ ਵਰਗੀਆਂ ਗਾਂਹ ਜਾ ਕੇ ਹਰਕਤਾਂ ਕਰੇਗਾ, ਜਿੱਦਾਂ ਪੰਜਾਬ ਦੇ ਵਿੱਚ ਇਹ ਕਲਚਰ ਵੱਧ ਰਿਹਾ। ਜੇ ਬੱਚਿਆਂ ਨੇ ਮੈਡ ਸੰਧੂ ਦੀ ਹਾਰਮੋਨਲ ਥੈਰੇਪੀ ਕਰਾਈ ਹੁੰਦੀ ਬਚਪਨ ਦੇ ਵਿੱਚ, ਹੁਣ ਨੂੰ ਉਹ ਬਾਲ ਬੱਚੇਦਾਰ ਹੁੰਦਾ, ਵਿਆਹ ਕਰਾਉਂਦਾ, ਕਿਤੇ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ। ਪਰ ਮਾਂ-ਬਾਪ ਨੇ ਲਾਡ ਪਿਆਰ ਦੇ ਵਿੱਚ ਹੀ ਉਹਨੂੰ ਵਿਗਾੜਿਆ। ਤੇ ਦੂਜੀ ਗੱਲ ਇਹ ਆ ਕਿ ਖੁਰਾਕ ਖਾਈ ਜਾਂਦੇ ਆ ਬੱਚੇ ਤੇ ਸਰੀਰਕ ਐਕਟੀਵਿਟੀ ਕੋਈ ਨਹੀਂ ਕਰਦੇ। ਪਹਿਲਾਂ ਆਊਟਡੋਰ ਗੇਮਾਂ ਹੁੰਦੀਆਂ ਸੀ, ਛੂਹਣ ਛਵਾਈ ਖੇਡਣੀ, ਬੱਚਿਆਂ ਨੇ ਦੌੜ ਲਾਣੀ, ਖੋ ਖੋ ਖੇਡਣੀ, ਗੈਲਰੀ ਖੇਡਣੀ ਤੇ ਉਹਦੇ ਨਾਲ ਕਬੱਡੀ ਖੇਡਣੀ, ਪੱਥਰ ਚੁੱਕਣੇ, ਭਾਰ ਚੁੱਕਣੇ, ਘੁਲਣਾ, ਕੁਸ਼ਤੀਆਂ ਕਰਨੀਆਂ, ਸਾਰਾ ਦਿਨ ਲੱਗੇ ਰਹਿਣਾ ਖੇਡਾਂ ਦੇ ਵਿੱਚ। ਸਾਡੇ ਸਰੀਰ ਦਾ ਵਿਕਾਸ ਹੁੰਦਾ ਸੀ। ਸਾਡੇ ਜਿਹੜੇ ਸਰੀਰ ਦੇ ਗਲੈਂਡ ਜਿਹੜੇ ਹਾਰਮੋਨਸ ਪੈਦਾ ਕਰਦੇ ਨੇ ਨਾ, ਉਹ ਮਤਲਬ ਐਕਟੀਵਿਟੀ ਰਹਿੰਦੀ ਸੀ ਉਹਨਾਂ ਦੀ, ਹਾਰਮੋਨਸ ਵਧੀਆ ਤਰੀਕੇ ਨਾਲ ਪੈਦਾ ਕਰਦੇ ਸੀ। ਤੇ ਜਦ ਸਰੀਰ ਤੋਂ ਅਸੀਂ ਕੰਮ ਹੀ ਨਹੀਂ ਲੈਣਾ, ਜਨਰੇਟਰ ਦੇ ਵਿੱਚ ਜੇ ਅਸੀਂ ਤੇਲ ਹੀ ਨਾ ਪਾਵਾਂਗੇ ਤੇ ਉਹ ਜਨਰੇਟਰ ਜਿਹੜਾ ਵਾ ਉਹ ਇਲੈਕਟ੍ਰੀਸਿਟੀ ਕਿੱਦਾਂ ਬਣਾਊਗਾ? ਇੱਦਾਂ ਹੀ ਸਾਡੇ ਸਰੀਰ ਦੇ ਗਲੈਂਡ ਨੇ। ਜੇ ਅਸੀਂ ਸੈਰ ਨਾ ਕਰਾਂਗੇ, ਕੋਈ ਕੰਮ ਕਾਰ ਨਾ ਕਰਾਂਗੇ ਤੇ ਸਾਡਾ ਨਾ ਪੈਨਕ੍ਰੀਆਸ ਸਹੀ ਤਰੀਕੇ ਨਾਲ ਕੰਮ ਕਰੇਗਾ। ਫਿਰ ਕਹਿੰਦੇ ਜੀ ਸ਼ੂਗਰ ਵੱਧ ਗਈ ਆ ਜੀ, ਆਹ ਹੋ ਗਿਆ ਜੀ, ਆਹ ਹੋ ਗਿਆ। ਇਹ ਸਾਰੀਆਂ ਸਾਡੀਆਂ ਹੀ ਗਲਤੀਆਂ ਨੇ। ਸਾਨੂੰ ਚਾਹੀਦਾ ਹੈ ਕਿ ਆਪਣਾ ਐਨ ਬਾਡੀ ਨੂੰ ਸਹੀ ਤਰੀਕੇ ਦੇ ਨਾਲ ਐਕਟੀਵਿਟੀ ਰੱਖੀਏ, ਭੋਜਨ ਵਧੀਆ ਖਾਈਏ ਤੇ ਬੱਚਿਆਂ ਦਾ ਖਾਸ ਖਿਆਲ ਰੱਖੀਏ। ਜੇ ਬੱਚਿਆਂ ਦੇ ਵਿੱਚ ਕੋਈ ਇੱਦਾਂ ਦੇ ਲੱਛਣ ਦਿਸਦੇ ਨੇ ਤੇ ਉਹਨਾਂ ਦੀ ਹਾਰਮੋਨਲ ਥੈਰੇਪੀ ਕਰਾਈਏ। ਤੇ ਬੇਨਤੀ ਹੈ ਕਿ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰਾ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਈਸਾਈਆਂ ਵੱਲੋਂ ਦਬਾਅ ਪਾ ਕੇ ਬੰਦ ਕਰਵਾ ਦਿੱਤਾ ਗਿਆ ਹੈ ਸਰਕਾਰ ਵੱਲੋਂ। ਪੰਜਾਬ ਦੇ ਵਿੱਚ ਮੇਰਾ ਫੇਸਬੁੱਕ ਪੇਜ ਸ਼ੋਅ ਨਹੀਂ ਹੁੰਦਾ। ਦੂਜਾ ਬਣਾਇਆ ਸੀ, ਉਹ ਵੀ ਨਹੀਂ ਚੱਲਦਾ, ਉਹਦੀ ਸ਼ੇਅਰ ਵਾਲੀ ਆਪਸ਼ਨ ਹੀ ਉਡਾਤੀ ਇਹਨਾਂ ਨੇ। ਤੇ ਵੱਧ ਤੋਂ ਵੱਧ ਮੇਰਾ ਚੈਨਲ ਮੇਰੇ ਵੀਰ ਸ਼ੇਅਰ ਕਰੋ ਤੇ ਮੇਰਾ YouTube channel ਜਿਹੜਾ ਵਾ ਉਹਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਮੈਂ ਫ੍ਰੀ ਦੇ ਵਿੱਚ ਨੈਚੁਰੋਪੈਥੀ ਦੇ ਵੀ ਇਲਾਜ ਦੱਸਦਾ ਤੇ ਆਯੁਰਵੈਦਿਕ ਦੇ ਵੀ, ਐਲੋਪੈਥੀ ਦਾ ਵੀ ਮੈਨੂੰ ਪੂਰਾ ਗਿਆਨ ਹੈ। ਤੇ ਇਸ ਕਰਕੇ ਮੇਰੇ ਵੀਰ ਇਹ ਵੱਧ ਤੋਂ ਵੱਧ ਮੇਰਾ YouTube channel ਵੀ ਸ਼ੇਅਰ ਕਰੋ, ਚੀਮਾ ਮਾਰਸ਼ਲ ਆਰਟ, ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।